ਪੁਰਾਣੀਆਂ ਸਰਕਾਰਾਂ ਨੇ ਪੱਚੀ ਤੀਹ ਸਾਲਾਂ 'ਚ ਨਹੀਂ ਕੀਤਾ ਸੀ, ਉਹ ਕੰਮ ਬਹੁਤ ਵਧੀਆ ਹੋ ਗਿਆ।
ਤੇ
ਬਹੁਤ ਵਧੀਆ ਜੀ। ਸਾਡੇ ਤਾਂ ਛੇ ਸੱਤ ਸਾਲ ਦਾ ਪਾਣੀ ਦਾ ਹੀ ਗੰਦ ਪਿਆ ਹੋਇਆ ਸੀ, ਜਿਹੜਾ ਪਹਿਲਾਂ ਇਹਨਾਂ ਨੇ ਕੱਢਿਆ।
ਅੱਛਾ ਜੀ।
ਨਰਕ ਵਰਗਾ ਪਾਣੀ, ਗੰਦਾ ਪਾਣੀ ਪੀ ਰਹੇ ਸੀ ਅਸੀਂ ਸਾਰੇ ਜਾਣੇ।
ਕਿੱਦਾਂ ਦੇ
ਅੱਜ ਤੱਕ ਉਹ ਕੰਮ ਹੋਇਆ ਕਈ ਸਾਲਾਂ 'ਚ ਨਹੀਂ ਹੋ ਸਕਿਆ। ਸੀਵਰੇਜ ਦਾ ਕੰਮ ਤੁਹਾਨੂੰ ਵੱਡੀ ਗੱਲ ਹੈ ਜੀ, ਵੀਹ ਪੰਦਰਾਂ ਸਾਲਾਂ ਤੋਂ ਰਹਿ ਰਹੇ ਆ, ਅੱਜ ਤੱਕ ਨਹੀਂ ਕਦੀ ਹੋਇਆ, ਪਰ ਇੱਕ ਵਾਰ ਜਾਣ ਤੇ ਭਨੋਟ ਸਾਹਿਬ ਦਾ ਕੰਮ ਕਰਾ ਦਿੱਤਾ।
ਮਹੱਲੇ ਵਾਲਿਆਂ ਦੀ ਸੀਗੀ ਡਿਮਾਂਡ ਕਿ ਬਰਸਾਤਾਂ ਕਰਕੇ ਕੰਮ ਥੋੜ੍ਹਾ ਜਿਹਾ ਲੇਟ ਹੋ ਰਿਹਾ, ਵੀ ਸਾਡੀਆਂ ਗਲੀਆਂ ਬਣਵਾ ਦਿਓ। ਮੈਂ ਉਹ ਗਲੀਆਂ ਬਣਵਾਉਣ ਲਈ ਰਾਤ ਨੂੰ ਆਪ ਆ ਕੇ ਕੰਮ ਤੇ ਖੜ੍ਹ ਰਿਹਾ, ਤਾਂ ਕਿ ਕੱਲ੍ਹ ਨੂੰ ਇਹ ਨਾ ਕਹਿਣ ਮਹੱਲੇ ਵਾਲੇ ਵੀ ਕੁਆਲਿਟੀ ਮਾੜੀ ਹੈ ਜਾਂ ਕੁਛ ਹੈ, ਵੀ ਉਸ ਲਈ ਮੈਂ ਆਪ ਆ ਕੇ ਖੜ੍ਹ ਗਿਆ, ਵੀ ਜਿੱਦਾਂ ਮਹੱਲਾ ਕਹਿ ਰਿਹਾ ਉਸ ਉਸੇ ਤਰ੍ਹਾਂ ਕੰਮ ਹੋ ਰਿਹਾ। ਠੀਕ ਆ ਪੁੱਤਰ, ਹੁਣ ਤਾਂ ਬਰਾਤ ਵਧੀਆ ਆਊਗੀ ਨਾ ਜਾਊਗੀ
ਅੱਜ ਕਿੱਦਾਂ ਦੇਖ ਰਹੇ ਹੋ ਕਿੱਦਾਂ ਸੜਕ ਦਾ?
ਬਹੁਤ ਵਧੀਆ ਹੋ ਰਿਹਾ ਹੈ।
ਉੱਥੋਂ
ਸਾ
ਤੇ ਕਿਹਦਾ ਧੰਨਵਾਦ ਕਰਨਾ ਚਾਹੁੰਦੇ ਹੋ?
ਭਨੋਟ ਸਾਹਿਬ ਦਾ।
ਹਾਂਜੀ, ਕਿਹੜੇ ਵਾਰਡ ਤੋਂ?
ਐਮਐਲਏ ਸਾਹਿਬ ਦਾ।
ਨਹੀਂ ਨਹੀਂ, ਭਨੋਟ ਸਾਹਿਬ ਦਾ।
ਅੱਛਾ।
ਐਮਐਲਏ ਸਾਹਿਬ ਤਾਂ ਅਸੀਂ ਦੇਖੇ ਨਹੀਂ, ਭਨੋਟ ਸਾਹਿਬ ਦੇਖ ਰਹੇ ਜਿਹੜੇ ਕਰ ਰਹੇ ਆ।
ਹਾਂਜੀ।
ਵਾਰਡ ਨੰਬਰ ਅਠਾਹਠ।
ਤੇ ਹਾਂਜੀ।
ਵਾਰਡ ਨੰਬਰ ਅਠਾਹਠ ਤੋਂ। ਹੋਰ ਦੱਸੋ। ਬਹੁਤ ਵਧੀਆ ਜੀ।
ਤੇ
ਸਾਡੇ ਤਾਂ ਛੇ ਸੱਤ ਸਾਲ ਦਾ ਪਾਣੀ ਦਾ ਹੀ ਗੰਦ ਪਿਆ ਹੋਇਆ ਸੀ, ਜਿਹੜਾ ਪਹਿਲਾਂ ਇਹਨਾਂ ਨੇ ਕੱਢਿਆ।
ਅੱਛਾ ਜੀ।
ਨਰਕ ਵਰਗਾ ਪਾਣੀ, ਗੰਦਾ ਪਾਣੀ ਪੀ ਰਹੇ ਸੀ ਅਸੀਂ ਸਾਰੇ ਜਾਣੇ।
ਅੱਛਾ ਜੀ।
ਇਹਨਾਂ ਦੀ ਮਿਹਰਬਾਨੀ ਨਾਲ ਉਹ ਸਾਫ਼ ਹੋਇਆ।
ਨਾਮ ਹੈ ਜੀ ਆਪਣਾ?
ਮੈਂ ਰਾਕੇਸ਼ ਖੰਨਾ ਬੋਲ ਰਿਹਾ, ਸੱਤ ਨੰਬਰ ਗਲੀ ਨੂੰ ਚੰਦਰ ਨਗਰ ਤੋਂ।
ਹਾਂਜੀ।
ਅੱਜ ਤੱਕ ਉਹ ਕੰਮ ਹੋਇਆ ਕਈ ਸਾਲਾਂ 'ਚ ਨਹੀਂ ਹੋ ਸਕਿਆ।
ਹਾਂਜੀ, ਕਿੱਦਾਂ ਦੇਖਦੇ ਹੋ? ਅੱਛਾ ਜੀ, ਕਿਹੜੇ ਕੰਮ ਹੋਏ ਆ?
ਤੇ ਸੀਵਰੇਜ ਦਾ ਕੰਮ ਤੁਹਾਨੂੰ ਵੱਡੀ ਗੱਲ ਹੈ ਜੀ, ਵੀਹ ਪੰਦਰਾਂ ਸਾਲਾਂ ਤੋਂ ਰਹਿ ਰਹੇ ਆ, ਅੱਜ ਤੱਕ ਨਹੀਂ ਕਦੀ ਹੋਇਆ, ਪਰ ਇੱਕ ਵਾਰ ਜਾਣ ਤੇ ਭਨੋਟ ਸਾਹਿਬ ਨੇ ਕੰਮ ਕਰਾ ਕੇ ਦਿੱਤਾ।
ਅੱਛਾ ਜੀ।
ਇਸ ਤੋਂ ਵੱਡੀ ਕੀ ਹੋਵੇ? ਅੱਜ ਖੁਦ ਖੜੇ ਨੇ ਉਹ।
ਹਾਂਜੀ।
ਕੋਈ ਬਾਰਾਂ ਇੱਕ ਵਜੇ ਕੋਈ ਕੌਂਸਲਰ ਆਉਂਦਾ ਇੱਥੇ?
ਹਾਂਜੀ।
ਅੱਜ ਤੱਕ ਤੇ ਮੈਂ ਦੇਖਿਆ ਕੋਈ।
ਅੱਛਾ ਜੀ।
ਆ ਦੇਖੋ ਇੱਧਰ,
ਤੇ ਕੀ ਕੰਮ ਕਿਹੜੇ ਹੋ ਰਹੇ ਆ ਇਸ ਟਾਈਮ?
ਜੋ ਮੁਹੱਲੇ ਨੂੰ ਲੋੜ ਹੈ।
ਹਾਂਜੀ, ਕਿਹੜੀ ਚੀਜ਼ ਦੀ ਲੋੜ ਹੈਗੀ ਹੈ ਇਸ ਟਾਈਮ ਜਿਹੜਾ ਕੰਮ ਹੋ ਰਿਹਾ?
ਦੇਖੋ ਜੀ, ਕੋਈ ਵੀ ਮਤਲਬ ਸੀਵਰ ਡਿਫਰੈਂਸ, ਕੋਈ ਸੀ ਮਤਲਬ ਸੀਵਰੇਜ ਸਮੱਸਿਆ, ਸੀਟ ਲਾਈਟ ਦੀ ਲਾਈਟ ਤੁਹਾਨੂੰ ਵੱਡਾ ਕੰਮ ਜਿਹੜਾ ਅੱਜ ਤੱਕ ਕੋਈ ਨਹੀਂ ਕਰਾ ਸਕਿਆ ਲਾਈਟ ਦਾ।
ਹਾਂਜੀ। ਹਾਂਜੀ।
ਜਿਹੜੀ ਚੌਂਹਠ ਕੇ ਵੀ ਵਾਰਡ ਦੀ ਮੋਨੋਪੋਲ ਲਗਾਏ ਗਏ, ਅੱਜ ਤੱਕ ਨਹੀਂ ਲੱਗੇ ਕਦੀ।
ਅੱਛਾ ਜੀ। ਤੇ ਸੜਕਾਂ ਦੇ ਕੰਮ ਨੂੰ ਕਿੱਦਾਂ ਦੇਖਦੇ ਹੋ?
ਸੁਣੇ ਤਾਂ ਬਹੁਤ ਸਾਲ ਤੋਂ ਸੀ ਵੀ ਲੱਗਣਗੇ ਲੱਗਣਗੇ, ਪਰ ਲੱਗੇ ਹੁਣ ਦੇਖਿਆ ਸੀ ਅੱਜ।
ਹਾਂਜੀ। ਤੇ ਸੜਕਾਂ ਦੇ ਕੰਮ ਨੂੰ ਕਿੱਦਾਂ ਦੇਖਦੇ ਹੋ?
ਸੜਕਾਂ ਤਾਂ ਬਹੁਤ, ਹੁਣ ਦੇਖੋ ਜੀ, ਚਾਹੇ ਲੇਟ ਹੋਇਆ ਮਹੀਨਾ, ਪਰ ਉਹ ਚੀਜ਼ ਬਣੂਗੀ ਚਾਹੇ ਸ਼ਾਇਦ ਵੀਹ ਸਾਲ ਨਾ ਟੁੱਟੇ।
ਤੇ ਕੀ ਕਹਿਣਾ ਚਾਹੋਗੇ ਅੱਜ ਕਿੱਦਾਂ ਦੇਖਦੇ ਹੋ? ਕਿਹੜਾ ਵਾਰਡ ਨੰਬਰ ਤੁਹਾਡਾ?
ਬਹੁਤ ਵਧੀਆ ਜੀ ਕੰਮ ਹੋ ਰਿਹਾ ਜੀ। ਅਠਾਹਠ ਜੀ, ਵਾਰਡ ਨੰਬਰ ਅਠਾਹਠ।
ਅੱਛਾ ਜੀ, ਕਿੱਦਾਂ ਦੇਖਦੇ ਹੋ?
ਬਹੁਤ ਵਧੀਆ ਜੀ ਕੰਮ ਹੋ ਰਿਹਾ ਸਹੀ।
ਕਿਹੜੇ ਕੰਮ ਹੋ ਰਹੇ ਤੁਹਾਡੇ?
ਸਾਡੀ ਸੜਕਾਂ ਬਣੀਆਂ ਜੀ, ਲਾਈਟਾਂ ਲੱਗੀਆਂ ਸਾਡੇ।
ਅੱਛਾ ਜੀ। ਤੇ ਕੋਈ ਹੋਰ ਕੋਈ ਪ੍ਰੋਬਲਮ ਹੋਵੇ ਇੱਥੇ?
ਸੜਕਾਂ ਬਣਦੀਆਂ ਨੇ। ਨਹੀਂ ਜੀ, ਸਭ ਓਕੇ ਹੈ ਜੀ, ਸਭ ਸਹੀ ਹੈ ਜੀ।
ਕਿੱਦਾਂ ਦੇਖਦੇ ਹੋ ਅੱਜ ਚੰਦਨ ਦੇ ਵਿੱਚ?
ਬਹੁਤ ਵਧੀਆ ਕੀਤਾ ਜੀ। ਇੰਨੇ ਸਾਲਾਂ ਤੋਂ ਅਸੀਂ ਸੜਕ ਦੇ ਪਿੱਛੇ ਕਿੰਨੀ ਵਾਰੀ ਕਿਸ ਕਈ ਕੌਂਸਲਰਾਂ ਨੂੰ ਕਹਿ ਚੁੱਕੇ, ਪਰ ਅੱਜ ਤੱਕ ਕਦੇ ਵੀ ਕਿਸੇ ਕੌਂਸਲਰ ਨੇ ਆ ਕੇ ਇੱਥੇ ਖੜ੍ਹ ਕੇ ਕਦੇ ਵੀ ਨਹੀਂ ਕੰਮ ਕਰਾਇਆ।
ਅੱਛਾ ਜੀ।
ਅਸੀਂ ਇੰਨੀ ਵਾਰੀ ਮੁਹੱਲੇ ਦੇ ਇਕੱਠੇ ਹੋ ਕੇ ਕਦੀ ਲੈਟਰਾਂ ਦੇ ਕੇ, ਕਦੀ ਐਮ ਐਲ ਏ ਜਿਹੜੇ ਪਹਿਲੇ ਸੀਗੇ, ਔਰ ਕਾਫੀ ਟਾਈਮ ਮਤਲਬ ਕਿੰਨੀ ਵਾਰੀ ਮੈਂ ਐਮ ਐਲ ਏ ਨੂੰ ਕਹਤਾ, ਕਿਸੇ ਨੇ ਅੱਜ ਤੱਕ ਕੋਈ ਕੋਈ ਕੰਮ ਨਹੀਂ ਕਰਾਇਆ, ਨਾ ਸੀਵਰੇਜ ਦਾ ਕਦੀ ਕੰਮ ਕਰਾਇਆ।
ਅੱਛਾ।
ਇੰਨਾ ਇੰਨਾ ਪਾਣੀ ਖੜ੍ਹ ਜਾਂਦਾ ਸੀ, ਲੋਕਾਂ ਦੀਆਂ ਗੱਡੀਆਂ, ਸਕੂਟਰ ਸਭ ਕੁਝ ਡੁੱਬ ਜਾਂਦਾ ਸੀ, ਬੁਰਾ ਹਾਲ ਸੀਗਾ।
ਅੱਛਾ ਜੀ।
ਬਟ ਜਦੋਂ ਦੇ ਐਮ ਐਲ ਏ ਸਾਹਿਬ ਬੱਗਾ ਸਾਹਿਬ ਔਰ ਭਨੋਟ ਸਾਹਿਬ ਕੌਂਸਲਰ ਬਣੇ ਆ, ਅੱਜ ਤੱਕ ਕੋਈ ਵੀ ਕੰਮ ਸਾਡਾ ਕਦੀ ਰੁਕਿਆ ਨਹੀਂ ਹੈ। ਮਹੀਨਾ ਹੀ ਹੋਇਆ ਹਜੇ ਮੇਰੇ ਹਿਸਾਬ ਨਾਲ ਸੜਕ ਪੱਟੀ ਹੈ ਇਹਨਾਂ ਨੇ, ਉਸ ਤੋਂ ਪੱਟ ਕੇ ਇਹਨਾਂ ਨੇ ਆਪਣਾ ਗਟਕਾ ਪਾ ਕੇ ਜੋ ਅੱਜ ਕੰਮ ਕੀਤਾ ਜਾ ਰਿਹਾ, ਸਭ ਤੋਂ ਸ਼ਲਾਘਾਯੋਗ ਕੰਮ ਹੈ ਇਹਨਾਂ ਦਾ।
ਤੇ ਅੱਧੀ ਰਾਤ ਹੋ ਗਈ ਕਿ ਜਿੱਦਾਂ ਲੋਕੀ ਸੋ ਜਾਂਦੇ ਆ ਤੇ ਇਹ ਕੰਮ ਚੱਲ ਰਿਹਾ, ਕਿੱਦਾਂ ਦੇਖਦੇ ਹੋ?
ਬਹੁਤ ਵਧੀਆ ਦੇਖਦੇ ਆ ਜੀ, ਇੱਦਾਂ ਦੇ ਹੀ ਕੌਂਸਲਰ ਹੋਣੇ ਚਾਹੀਦੇ ਆ ਮੁਹੱਲੇ ਦੇ ਵਿੱਚ ਖੜ੍ਹ ਕੇ ਕੰਮ ਕਰਾਉਣ ਵਾਲੇ, ਕਿਉਂਕਿ ਕੋਈ ਵੀ ਖੜ੍ਹ ਕੇ ਕੰਮ ਕਰਾਉਣ ਵਾਲਾ ਅੱਜ ਤੱਕ ਕਦੀ ਵੀ ਕੌਂਸਲਰ ਨਹੀਂ ਦੇਖਿਆ।
ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਅੱਧੀ ਰਾਤੀ ਤੁਸੀਂ ਇੱਥੇ ਕੰਮ ਕਰਾ ਰਹੇ ਹੋ ਤੇ ਇਹ ਕੰਮ ਦੀ ਝੜੀ ਕਿੱਦਾਂ ਲੱਗ ਰਹੀ ਹੈ?
ਇਹ ਜਿਹੜੀ ਕੰਮ ਦੀ ਝੜੀ ਲੱਗ ਰਹੀ ਹੈ, ਇਹ ਸਾਡੇ ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦੀ ਬਦੌਲਤ ਲੱਗ ਰਹੀ ਹੈ। ਇਹ ਨਿਊ ਚੰਦਰ ਨਗਰ ਦਾ ਕੰਮ, ਨਿਊ ਚੰਦਰ ਨਗਰ ਦਾ ਕੰਮ ਜਿਹੜਾ ਦੋ ਮਹੀਨੇ ਪਹਿਲੇ ਸਾਡੇ ਐਮਐਲਏ ਸਾਹਿਬ ਮੂਰਤ ਕਰਕੇ ਗਏ ਸੀ, ਬਾਕੀ ਦੇ ਗਲੀਆਂ ਦਾ ਕੰਮ ਪੂਰਾ ਹੋ ਗਿਆ ਸੀ।
ਕਿਹੜੀ ਜਗ੍ਹਾ ਦੇ ਉੱਪਰ?
ਇਹ ਨਿਊ ਚੰਦਰ ਨਗਰ ਵਾਰਡ ਨੰਬਰ ਅਠਾਹਠ, ਮੈਂ ਕੌਂਸਲਰ ਪੁਸ਼ਪਿੰਦਰ ਭਨੋਟ, ਜਿਹੜਾ ਕਿ ਮੇਰੇ ਵਾਰਡ ਦੇ ਕੰਮ ਸੀਗੇ, ਐਮਐਲਏ ਸਾਹਿਬ ਨੇ ਮੂਰਤ ਕੀਤਾ ਸੀ ਦੋ ਮਹੀਨੇ ਪਹਿਲੇ ਨਿਊ ਚੰਦਰ ਨਗਰ ਦਾ, ਤੇ ਉਹ ਕੰਮ ਦੀ ਬਾਕੀ ਗਲੀਆਂ ਬਣ ਗਈਆਂ ਸੀ, ਦੋ ਗਲੀਆਂ ਰਹਿੰਦੀਆਂ ਸੀ, ਜਿਸ ਦੇ ਲਈ ਮੈਂ ਠੇਕੇਦਾਰ ਸਾਹਿਬ ਨੂੰ ਕਿਹਾ ਬਈ ਇੱਥੇ ਫੰਕਸ਼ਨ ਹੈ, ਬਈ ਜ਼ਰੂਰੀ ਹੈ, ਤੇ ਠੇਕੇਦਾਰ ਸਾਹਿਬ ਨੇ ਇਸ ਕੰਮ ਨੂੰ ਰਾਤੋਂ ਰਾਤ ਸ਼ੁਰੂ ਕਰਕੇ ਇਹਨੂੰ ਖਤਮ ਕਰਨ ਲਈ ਉਹਨਾਂ ਨੇ ਕੀਤਾ।
ਹਾਂਜੀ ਹਾਂਜੀ ਕੋਈ ਗੱਲ ਨਹੀਂ। ਅੱਛਾ ਜੀ।
ਮੈਂ ਬਹੁਤ ਧੰਨਵਾਦੀ ਹਾਂ, ਕਿਉਂਕਿ ਮੁਹੱਲੇ ਵਾਲਿਆਂ ਦੀ ਸੀਗੀ ਡਿਮਾਂਡ ਕਿ ਬਰਸਾਤਾਂ ਕਰਕੇ ਕੰਮ ਥੋੜ੍ਹਾ ਜਿਹਾ ਲੇਟ ਹੋ ਰਿਹਾ, ਵੀ ਸਾਡੀਆਂ ਗਲੀਆਂ ਬਣਵਾ ਦਿਓ। ਮੈਂ ਉਹ ਗਲੀਆਂ ਬਣਵਾਉਣ ਲਈ ਰਾਤ ਨੂੰ ਆਪ ਆ ਕੇ ਕੰਮ 'ਤੇ ਖੜ੍ਹ ਰਿਹਾ, ਤਾਂ ਕਿ ਕੱਲ੍ਹ ਨੂੰ ਇਹ ਨਾ ਕਹਿਣ ਮੁਹੱਲੇ ਵਾਲੇ ਵੀ ਕੁਆਲਿਟੀ ਮਾੜੀ ਹੈ ਜਾਂ ਕੁਛ ਹੈ, ਵੀ ਉਸ ਲਈ ਮੈਂ ਆਪ ਆ ਕੇ ਖੜ੍ਹ ਗਿਆ, ਵੀ ਜਿੱਦਾਂ ਮੁਹੱਲਾ ਕਹਿ ਰਿਹਾ ਉਸ ਉਸੇ ਤਰ੍ਹਾਂ ਕੰਮ ਹੋ ਰਿਹਾ।
ਤੇ ਇੱਕ ਦੇਖਿਆ ਜਾ ਸਕਦਾ ਕਿ ਟਾਵਰ ਦਾ ਵੀ ਜਿਹੜਾ ਕੰਮ ਸੀਗਾ, ਬੜੇ ਲੰਮੇ ਸਮੇਂ ਤੋਂ ਲੋਕਾਂ ਦੀ ਡਿਮਾਂਡ ਸੀਗੀ, ਉਹਦੇ ਵਿੱਚ ਵੀ ਦੇਖਿਆ ਜਾ ਸਕਦਾ ਤੇ ਉਹ 'ਚ ਤੁਸੀਂ ਬਹੁਤ ਤੁਹਾਡਾ ਕੀ ਕਹਿਣਾ ਚਾਹੋਗੇ?
ਇਹ ਤਾਂ ਰੱਬ ਦਾ ਕਰਿਸ਼ਮਾ ਸਮਝੋ ਜੀ। ਸਾਡੇ ਐਮਐਲਏ ਸਾਹਿਬ ਚੌਧਰੀ ਮਦਨ ਲਾਲ ਬੱਗਾ ਜੀ ਨੇ ਪੰਜਾਬ 'ਚ ਇੱਕ ਨੰਬਰ ਦੀ ਪਹਿਲੀ ਮਿਸਾਲ ਪੈਦਾ ਕੀਤੀ, ਜਿਹੜੀ ਕਿ ਮੁਹੱਲਿਆਂ ਦੇ ਅੰਦਰ ਮੋਨੋਪੋਲ ਲੱਗੇ ਆ ਇੱਕ ਕਰੋੜ ਪਚਾਸੀ ਲੱਖ ਨਾਲ। ਅੱਜ ਤੱਕ ਪੰਜਾਬ 'ਚ ਕਿਤੇ ਵੀ ਨਹੀਂ ਲੱਗੇ। ਜੇ ਲੱਗੇ ਆ ਤਾਂ ਮੇਨ ਨੈਸ਼ਨਲ ਹਾਈਵੇ ਤੇ ਲੱਗੇ ਆ, ਜੀਟੀ ਰੋਡਾਂ ਤੇ ਲੱਗੇ ਆ, ਮੁਹੱਲਿਆਂ 'ਚ ਕਿਤੇ ਨਹੀਂ ਲੱਗੇ। ਇਹ ਉਹਨਾਂ ਦੀ ਹਿੰਮਤ ਸਦਕਾ, ਉਹਨਾਂ ਦੀ ਬਦੌਲਤ ਇਹ ਲੱਗੇ ਆ, ਜਿਸ ਦੇ ਨਾਲ ਸਾਰੇ ਮੁਹੱਲੇ ਦੇ ਜਿਹੜੇ ਤਾਰਾਂ ਵੀਹ ਫੁੱਟ ਤੇ ਸੀਗੀਆਂ, ਉਹ ਇੱਕ ਸੌ ਵੀਹ ਫੁੱਟ 'ਤੇ ਹੋ ਰਹੀਆਂ। ਸਾਰਾ ਮੁਹੱਲਾ ਮੇਰਾ ਬਹੁਤ, ਵਾਰਡ ਵਾਲੇ ਜਿੰਨੇ ਹੈਗੇ ਬਹੁਤ ਖੁਸ਼ ਹੈਗੇ ਆ ਕਿ ਜੇ ਐਮ ਐਲ ਏ ਜਾਂ ਕੌਂਸਲਰ ਦੇਖਿਆ ਤਾਂ ਇਹ ਦੇਖਿਆ, ਹੋਰ ਇਹੋ ਜਿਹਾ ਕੰਮ ਨਹੀਂ ਕਰ ਸਕਦੇ, ਕਿਉਂਕਿ ਪੁਰਾਣੀਆਂ ਸਰਕਾਰਾਂ ਨੇ ਇਹਨਾਂ ਨੂੰ ਝਾਂਸਿਆਂ 'ਚ ਹੀ ਰੱਖਿਆ, ਇਹਨਾਂ ਦੀਆਂ ਗੱਲਾਂ 'ਚ ਹੀ ਰੱਖਿਆ, ਕੋਈ ਕੰਮ ਨਹੀਂ ਕੀਤਾ। ਮਤਲਬ ਗੱਲਾਂ ਗੱਲਾਂ 'ਚ ਹੀ ਇਹਨਾਂ ਨੇ ਟਾਈਮ ਕੱਢਤਾ।
ਇਹ ਪੈਂਤੀ ਸਾਲ ਹੋ ਗਏ ਸੀਗੇ ਲੋਕਾਂ ਨੂੰ ਸਮੱਸਿਆ ਨੂੰ।
ਬਿਲਕੁਲ, ਤੀਹ ਪੈਂਤੀ ਸਾਲ ਦੀ ਪੁਰਾਣੀ ਸਮੱਸਿਆ ਸੀ ਇਹ। ਮੇਰੇ ਇਲੈਕਸ਼ਨਾਂ ਤੋਂ ਪਹਿਲੇ ਮੇਰੇ ਇਲੈਕਸ਼ਨਾਂ ਤੋਂ ਪਹਿਲੇ ਮੈਂ ਬੁਲਾਇਆ ਐਮਐਲਏ ਸਾਹਿਬ ਨੂੰ, ਉਹਨਾਂ ਨੇ ਮੌਕੇ 'ਤੇ ਇੱਕ ਵਾਰੀ ਕਿਹਾ ਬਈ ਭਨੋਟ ਸਾਹਿਬ ਨੂੰ ਵੋਟਾਂ ਪਾਓ, ਬਈ ਜਿੱਤਣ ਤੋਂ ਬਾਅਦ ਮੈਂ ਉਸ ਵੇਲੇ ਕੰਮ ਸ਼ੁਰੂ ਕਰਾਊਂਗਾ। ਉਹਨਾਂ ਨੇ ਆਪਣਾ ਵਾਅਦਾ ਪੂਰਾ ਕੀਤਾ। ਆਹ ਦੇਖੋ ਮੋਨੋਪੋਲ ਲੱਗੇ ਆ। ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ, ਕਿਉਂਕਿ ਇੱਥੇ ਹਾਦਸਾ ਹੁੰਦਾ ਸੀਗਾ, ਜਦੋਂ ਬੱਸ ਬੱਚਿਆਂ ਦੀ ਭਰੀ ਲੰਘਦੀ ਸੀਗੀ, ਉਦੋਂ ਖਤਰਾ ਹੁੰਦਾ ਸੀ ਕਿ ਬੱਸ 'ਤੇ ਤਾਰਾਂ ਅਟੈਚ ਨਾ ਹੋ ਕੇ, ਇੱਕ ਅੱਧੀ ਵਾਰੀ ਮਿਸ ਹੈਪਨਿੰਗ ਹੋ ਵੀ ਚੁੱਕੀ ਹੈ।
ਹਾਂਜੀ, ਤੇ ਦੇਖਿਆ ਜਾਂਦਾ ਕਿ ਐਮਐਲਏ ਸਾਹਿਬ ਨੇ ਇਹੋ ਜਿਹੇ ਕੰਮ ਕਰਦੇ ਕਿ ਕੌਂਸਲ ਸਾਹਿਬ ਨੂੰ ਕਰਨ ਦੀ ਲੋੜ ਨਹੀਂ ਪਈ, ਪਰ ਫਿਰ ਵੀ ਜਿਹੜੇ ਕੰਮ ਰਹਿ ਗਏ ਅਧੂਰੇ, ਉਹ ਕਿਹੜੇ ਤੁਸੀਂ ਦੇਖਦੇ ਹੋ ਕਿ ਕਿਹੜੇ ਕੰਮ ਕਰਾਉਣ ਦੀ?
ਨਹੀਂ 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 ਦੇਖੋ ਜੀ, ਜਿਹੜੀ ਮਹੱਲੇ ਦੇ ਕੰਮ ਰਹਿ ਗਏ ਆ, ਉਹ ਆਪਾਂ ਕਰਾਣੇ ਆ।
ਹਾਂਜੀ, ਹਾਂਜੀ,
ਜਿਹੜੇ ਹੋ ਗਏ ਆ, ਉਹ ਵੀ ਮੇਰੇ ਵੱਡੇ ਭਰਾ ਐਮਐਲਏ ਸਾਹਿਬ ਨੇ ਕੀਤੇ ਆ। ਜਿਹੜੇ ਹੋਰ ਕਰਾਣੇ ਆ, ਉਹ ਵੀ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਮੈਂ ਕਰਾਣੇ ਆ ਕੰਮ।
ਹਾਂਜੀ।
ਜਿਹੜੀਆਂ ਨਵੀਆਂ
ਤੇ ਲੋਕਾਂ ਦੀ ਡਿਮਾਂਡ ਹੈਗੀ ਹੈ ਕੁਝ ਲਾਈਟਾਂ ਦੀ ਤੇ ਕੁਝ ਸੀਵਰੇਜ ਦੇ ਵਿੱਚ ਵੀ ਪ੍ਰੋਬਲਮ ਆ ਰਹੀ ਹੈ, ਤੇ ਇਹਨੂੰ ਕਿੱਦਾਂ ਦੇਖਦੇ ਹੋ?
ਇਹ ਲਾਈਟਾਂ ਲਾਈਟਾਂ ਭਾਜੀ ਤੁਹਾਡੇ ਮਾਧਿਅਮ ਤੋਂ ਮੈਨੂੰ ਪਤਾ ਲੱਗ ਰਿਹਾ ਕੋਈ ਲਾਈਟਾਂ ਦੀ ਪ੍ਰੋਬਲਮ ਹੈ, ਬਟ ਲਾਈਟਾਂ ਹਰ ਗਲੀ ਵਿੱਚ, ਕੋਈ ਹਨੇਰਾ ਨਹੀਂ। ਕੋਈ ਇਹ ਨਹੀਂ ਕਹਿ ਸਕਦਾ ਸਾਡੇ ਘਰ ਦੇ ਅੱਗੇ ਲਾਈਟ ਨਹੀਂ ਲੱਗੀ ਜਾਂ ਸਾਡੀ ਗਲੀ ਦੇ ਵਿੱਚ ਲਾਈਟ ਨਹੀਂ ਹੈਗੀ। ਪ੍ਰੋਪਰ ਲਾਈਟ ਚੱਲ ਰਹੀ ਹੈ, ਪ੍ਰੋਪਰ ਸਫਾਈ ਦਾ ਕੰਮ ਹੋ ਰਿਹਾ, ਪ੍ਰੋਪਰ ਸੀਵਰ ਦਾ ਕੰਮ ਹੋ ਰਿਹਾ। ਜਦੋਂ ਵੀ ਕੋਈ ਮੇਰੇ ਆਫਿਸ 'ਚ ਆਉਂਦਾ, ਦੋ ਘੰਟੇ ਦੇ ਵਿੱਚ ਵਿੱਚ ਉਹਦੀ ਸਮੱਸਿਆ ਦਾ ਹੱਲ ਕਰਾਉਣਾ।